ਬੀਤੇ ਦਿਨੀ ਲੁਧਿਆਣਾ ਦੇ ਵਿੱਚ ਹੋਈ ਲੱਖਾਂ ਦੀ ਲੁੱਟ ਦੀ ਵਾਰਦਾਤ ਦੇ ਵਿੱਚ ਲੁਧਿਆਣਾ ਪੁਲਿਸ ਵੱਲੋਂ ਚੰਦ ਦਿਨਾਂ ਦੇ ਵਿੱਚ ਇਸ ਸਾਰੇ ਮਾਮਲੇ ਨੂੰ ਸੁਲਝਾਉਂਦਿਆਂ ਹੋਇਆਂ ਸ਼ਲਾਘਾਯੋਗ ਕਾਰਵਾਈ ਕੀਤੀ ਗਈ ਹੈ ਤੇ ਵਾਰਦਾਤ ਦੇ ਵਿੱਚ ਸ਼ਾਮਲ ਪੰਜ ਦੋਸ਼ੀ ਜਿਨ੍ਹਾਂ ਦੇ ਵਿੱਚੋਂ ਦੋਨੋਂ ਕਾਬੂ ਕਰਦਿਆ ਦੋਸ਼ੀਆਂ ਦੇ ਕਬਜ਼ੇ ਦੇ ਵਿੱਚੋਂ ਲੁੱਟੀ ਹੋਈ ਰਕਮ ਦੇ ਵਿੱਚੋਂ 8 ਲੱਖ ਰੁਪਏ ਬਰਾਮਦ ਕਰ ਲਏ ਗਏ ਨੇ ਤੇ ਲੁੱਟ ਦੇ ਸਮੇਂ ਵਰਤਿਆ ਇੱਕ ਮੋਟਰਸਾਈਕਲ ਬਰਾਮਦ ਹੋਇਆ ਤੇ ਦੱਸਦੇ ਇਹ ਕਿ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਫਰਮ ਦੇ ਇੱਕ ਪੁਰਾਣੇ ਵਰਕਰ ਦਾ ਵੀ ਹੱਥ ਹੈ ਜਿਸ ਵੱਲੋਂ ਆਪਣੇ ਮਾਲਕਾਂ ਤੇ ਪੁਲਿਸ ਦੇ ਵਿਚਕਾਰ ਹੁੰਦੀ ਹੈ ਸਾਰਦਾ ਸਬੰਧੀ ਹੋ ਰਹੀ ਗੱਲਬਾਤ ਦੀ ਪੂਰੀ ਜਾਣਕਾਰੀ ਆਪਣੇ ਸਾਥੀਆਂ ਨੂੰ ਵੀ ਦਿੱਤੀ ਜਾ ਰਹੀ ਸੀ ਜਿਸ ਦੇ ਚੱਲਦਿਆਂ ਦੋਸ਼ੀਆਂ ਵੱਲੋਂ ਆਪਣੇ ਟਿਕਾਣੇ ਵੱਖ-ਵੱਖ ਸਟੇਟਾਂ ਦੇ ਵਿੱਚ ਬਦਲੇ ਜਾ ਰਹੇ ਨੇ ਤੇ ਇਸ ਦੇ ਬਾਵਜੂਦ ਵੀ ਪੁਲਿਸ ਦੇ ਵੱਲੋਂ ਦੋ ਦੋਸ਼ੀ ਜਿਹੜੇ ਨੇ ਉਹ ਕਾਬੂ ਕਰ ਲਏ ਗਏ ਨੇ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਇਹ ਇੱਕ ਵਾਰਦਾਤ ਹੋਈ ਸੀ ਲੁਧਿਆਣੇ ਦੇ ਵਿੱਚ ਜਿਹੜੀ ਸੀਗੀ 19 ਤਰੀਕ ਨੂੰ ਦੁਪਹਿਰ ਦੇ ਕਰੀਬ ਉਦੋਂ ਵਿੱਚੋਂ ਇੱਕ ਜਿਹੜਾ EMPLOYE ਸੀਗਾ ਜਿਹੜਾ ਉਹਦੇ ਕੋਲੋਂ 14 ਲੱਖ 80 ਹਜ਼ਾਰ ਰੁਪਏ ਜਿਹੜਾ ਸੀਗਾ ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਖੋ ਕੇ ਲੈ ਗਏ ਸੀਗੇ ਸੋ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਸੀਗੇ FIR ਨੰਬਰ 28 ਜਿਹੜੀ ਸੀਗੀ ਥਾਣਾ ਮੋਤੀ ਨਗਰ ਦੇ ਵਿੱਚ ਜਿਹੜੀ ਅੰਡਰ ਜਿਹੜੀ ਹੈਗੀ ਆ 390 B ਦੇ ਤਹਿਤ ਜਿਹੜੀ ਸੀਗੀ ਦਰਜ ਕੀਤੀ ਸੀਗੀ ਔਰ ਇਮੀਡੀਏਟਲੀ ਇਹਦੀ ਜਿਹੜੀ ਸੰਜੀਦਗੀ ਨੂੰ ਵੇਖਦੇ ਹੋਏ ਸਾਡੇ ਮਾਨਯੋਗ CP ਸਾਹਿਬ ਸਰਦਾਰ ਕੁਲਦੀਪ ਸਿੰਘ ਚਾਲਾ ਤੇ ਜਸਕਿਰਨ ਸਿੰਘ ਤੇ ਤੇਜਾ ਜੀ ਨੇ ਜਿਹੜੀ ਸੀਗੀ ਇਮੀਡੀਏਟਲੀ ਟੀਮ ਬਣਾਈ ਜਿਹਦੇ ਵਿੱਚ ਸਾਡੇ CIA 2 ਦੇ ਨਾਲ SHO ਜਿਹੜੇ ਸੀਗੇ ਮੋਤੀ ਨਗਰ ਤੇ ਇਹਨਾਂ ਦੀ ਸੁਪਰਵਾਈਜ਼ਨ ਕਰਨ ਦੇ ਲਈ ਜਿਹੜੇ ਸੀਗੇ ADSP ਇੰਡਸਟਰੀ ਜਿਹੜੇ ਖਿਆਰਾ ਸਾਹਿਬ ਨੇ ਔਰ ਮੇਰੀ ਨਿਗਰਾਨੀ ਦੇ ਹੇਠ ਜਿਹੜੀ ਸੀਗੀ ਇਹ ਜਿਹੜੀ ਟੀਮ ਨੇ ਕੰਮ ਕੀਤਾ ਔਰ ਇਹ ਤੁਹਾਡੇ ਸਾਹਮਣੇ ਜਿਹੜਾ ਅਸੀਂ ਜੇ ਇਹਨਾਂ ਦੇ ਵਿੱਚ ਨੂੰ ਕੇਸ ਨੂੰ ਪ੍ਰਿਆ ਕੀਤਾ ਔਰ ਇਹਦੇ ਵਿੱਚ ਅਸੀਂ ਦੋ ਬੰਦੇ ਵਿਕਰਮਜੀਤ ਸਿੰਘ ਸਾਗਰ ਪੁੱਤਰ ਜੀਵਨ ਸਿੰਘ ਜਿਹੜਾ ਸੀਗਾ ਪ੍ਰੀਤ ਨਗਰ ਲੁਧਿਆਣੇ ਦਾ ਰਹਿਣ ਵਾਲਾ ਔਰ ਵਿਕਰਮਜੀਤ ਸਿੰਘ ਉਰਫ ਵਿੱਕੀ ਜਿਹੜਾ ਸੀਗਾ ਜਿਹੜਾ ਇਹ ਵੀ ਪ੍ਰੀਤਨਗਰ ਸ਼ਿਮਲਾਪਰੀ ਲੁਧਿਆਣੇ ਦਾ ਰਹਿਣ ਵਾਲਾ ਹੈਗਾ ਇਹਨਾਂ ਨੂੰ ਜਿਹੜਾ ਅਰੈਸਟ ਕਰਕੇ ਅਸੀਂ ਇਹਨਾਂ ਦੇ ਕੋਲੋਂ 8 ਲੱਖ ਰੁਪਇਆ ਜਿਹੜਾ ਹੈਗਾ ਤੇ ਜਿਹੜਾ ਮੋਟਰਸਾਈਕਲ ਵਾਰਦਤ ਵਿੱਚ ਵਾਪਸ ਆਇਆ ਗਿਆ ਸੀਗਾ ਉਹ ਜਿਹੜਾ ਸੀਗਾ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਹਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਬਹੁਤ ਹੀ ਜ਼ਿਆਦਾ ਪੁਲਿਸ ਨੇ ਮਿਹਨਤ ਕੀਤੀ ਹੈ ਇਸ ਦੇ ਵਿੱਚ ਕਿਉਂਕਿ ਇਹ ਜਿਹੜੇ ਦੋਸ਼ੀ ਵਾਰਦਤ ਕਰਨ ਤੋਂ ਬਾਅਦ ਜਿਹੜੇ ਸੀਗੇ ਦੋ ਸਟੇਟਾਂ ਚ ਚਲੇ ਗਏ ਸੀਗੇ ਪਹਿਲਾਂ ਇਹਨਾਂ ਨੇ ਹਰਿਆਣੇ ਚ ਗਏ ਫਿਰ ਉਸ ਤੋਂ ਬਾਅਦ ਉੱਤਰਾਖੰਡ ਤੇ ਵੇਚ ਗਏ ਪਰ ਲਗਾਤਾਰ ਸਾਡੀ ਪੁਲਿਸ ਨੇ ਮਿਹਨਤ ਟੀਮ ਨੇ ਮਿਹਨਤ ਕਰਕੇ ਇਹਨਾਂ ਨੂੰ ਟ੍ਰੇਸ ਕਰਕੇ ਜਿਹੜਾ ਹੈਗਾ ਮਗਰਾਂ ਨੂੰ ਚੇਸ ਕਰਕੇ ਉਹਨੂੰ ਅਰੈਸਟ ਕਰਕੇ ਜਿਹੜੀ ਹੈ ਸਫਲਤਾ ਹਾਸਲ ਕੀਤੀ ਹੈ ਸਰ ਕਿੰਨੀਆਂ ਟੀਮਾਂ ਜਿਹੜੀਆਂ ਨੇ ਲਗਾਈਆਂ ਇਹਦੇ ਵਿੱਚ ਜਿਹੜੀਆਂ ਦੋ ਟੀਮਾਂ ਸੀਆਈਏ ਦੀਆਂ ਇਨਵੋਲਡ ਸੀਗੀਆਂ ਔਰ ਦੋ ਹੀ ਟੀਮਾਂ ਜਿਹੜੀਆਂ ਥਾਣਾ ਐਸਐਚਓ ਮੋਤੀ ਨਗਰ ਤੋਂ ਕਿੰਨੇ ਬੰਦੇ ਸੀਗੇ ਜੀ ਵਾਰਦਾਤ ਦੇ ਵਿੱਚ ਦੇਖੋ ਇਹ ਟੋਟਲ ਇਹਦੇ ਵਿੱਚ ਜਿਹੜੀ ਬੈਕਗ੍ਰਾਉਂਡ ਇਹਨਾਂ ਦੇ ਵਿੱਚ ਇਸ ਤਰ੍ਹਾਂ ਕਿ ਨਿਕਲ ਕੇ ਆਈ ਹੈ ਕਿ ਜਣਾਂ ਦੇ ਜਣਾਂ ਦਾ ਡਰਾਈਵਰ ਸੀਗਾ ਜਣਾਂ ਆਪਣਾ ਦੋਸਤ ਪ੍ਰਿੰਸ ਨਾਮ ਵਰਮਾ ਨਾਮ ਦਾ ਵਿਅਕਤੀ ਸੀਗਾ ਉਹਨੂੰ ਹਾਇਰ ਕੀਤਾ ਸੀਗਾ ਔਰ ਡਰਾਈਵਰ ਕਿਉਂਕਿ ਹਮੇਸ਼ਾ ਨਾਲ ਹੀ ਹੁੰਦਾ ਮਾਰਕ ਦੇ ਉਹਨੂੰ ਪਤਾ ਸੀਗਾ ਸਾਰਾ ਉਹਨੇ ਫਿਰ ਅੱਗੇ ਪ੍ਰਿੰਸ ਨੂੰ ਦੱਸਿਆ ਪ੍ਰਿੰਸ ਨੇ ਅੱਗੇ ਜਿਹੜੇ ਦੋ ਬੰਦੇ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਹਾਇਰ ਕੀਤਾ ਹੋਇਆ ਸੀ ਔਰ ਇਹ ਆਪਸ ਦੇ ਵਿੱਚ ਜਿਹੜਾ ਤਾਲਮੇਲ ਦੇ ਵਿੱਚ ਸੀਗੇ ਸੋ ਪੁਲਿਸ ਇਹਨਾਂ ਨੂੰ ਟ੍ਰੇਸ ਨਾ ਕਰ ਸਕੀ ਇਸ ਕਰਕੇ ਜਿਹੜਾ ਡਰਾਈਵਰ ਸੀਗਾ ਉਹ ਪ੍ਰਿੰਸ ਨੂੰ ਦੱਸਦਾ ਸੀਗਾ ਔਰ ਪ੍ਰਿੰਸ ਅੱਗੇ ਦੱਸਦਾ ਸੀਗਾ ਸੋ ਇਹਨਾਂ ਨੇ ਚੇਨ ਇਸ ਤਰੀਕੇ ਨਾਲ ਬਣਾਈ ਸੀਗੀ ਕਿ ਪੁਲਿਸ ਸਾਡੇ ਤੱਕ ਪਹੁੰਚ ਨਾ ਸਕੇ ਸਰ ਰਿਕਵਰੀ ਹੋਈ ਹੈ ਹੁਣ ਤੱਕ ਤੇ ਕਿੰਨੀ ਦੀ ਲੁੱਟ ਹੋਈ ਸੀਗੀ ਜਿਹੜੀ ਇਹਨਾਂ ਕੋਲੋਂ ਜਿਹੜੀ ਲੁੱਟ ਹੋਈ ਸੀ 14 ਲੱਖ 80 ਹਜ਼ਾਰ ਰੁਪਏ ਦੀ ਹੋਈ ਸੀਗੀ ਔਰ ਜਿਹੜੇ ਆ ਦੋ ਵਿਅਕਤੀ ਜੋ ਇਹਨਾਂ ਦੇ ਹਿੱਸੇ ਜੇ ਰਕਮ ਆਈ ਸੀਗੀ ਉਹ ਜਿਹੜੀ ਹੈਗੀ ਹੁਣ ਤੱਕ ਅਸੀਂ ਜਿਹੜੀ ਹੈਗੀ ਆ 8 ਲੱਖ ਜਿਹੜੀ ਹੈਗੀ ਦੋਸ਼ੀ ਹੈ ਤਿੰਨ ਰਹਿਗੇ ਨੇ ਉਹਨਾਂ ਤੋਂ ਥੋੜਾ ਹੈ ਸਰ ਇਹ ਬੈਕਗ੍ਰਾਉਂਡ ਕੀ ਹੈਗੀ ਵਾਲੀ ਹਿੱਸਤੀ ਹੈ ਬੈਕਗ੍ਰਾਉਂਡ ਉਹੀ ਹੈ ਇਹਨਾਂ ਦੀ ਪੁਰਾਣੀ ਹਿਸਟਰੀ ਨਹੀਂ ਹੈਗੀ ਇਹ ਨਾ ਲੁਧਿਆਣੇ ਦੇ ਰਹਿਣ ਵਾਲੇ ਹੈਗੇ ਨੇ ਬਟ ਇਹਨਾਂ ਦੀ ਹਜੇ ਤੱਕ ਜਿਹੜੀ ਹੈਗੀ ਕੋਈ ਐਸੀ ਪੁਰਾਣੀ ਹਿਸਟਰੀ ਜਿਹੜੀ ਹੈ 800 ਦੇ ਡਰਾਈਵਰ ਸੀਗਾ ਜਿਹਨੂੰ ਪਾਲ ਕੀਤਾ ਗਿਆ ਜੀ ਉਹ ਆਪਣੇ ਕਿਹੜੇ ਸੀਗੇ ਜੀ ਇਹਨਾਂ ਦਾ ਆਪਣੇ ਸੀ ਕਿ ਮੋਟਰਸਾਈਕਲਾਂ ਦਾ ਆਪਣਾ ਸੀ ਜਿਹੜਾ ਡਰਾਈਵਰ ਸੀਗਾ ਜੀ ਮਾਲਕ ਉਹ ਜਿਹਨੇ ਮੀਨ ਜਿਹੜਾ ਮਾਸਟਰਮਾਈਂਡ ਸੀਗਾ ਜਿਹਨੇ ਕੰਮ ਕਰਵਾਇਆ ਉਹਦਾ ਅੱਗੇ ਪ੍ਰਿੰਸ ਦੇ ਨਾਲ ਇਹਨਾਂ ਦਾ ਕਿਵੇਂ ਤਾਲ ਮਿਲਦਾ ਤਾਂ ਬਣਿਆ ਤੇ ਆਹ ਬੰਦੇ ਕਿਵੇਂ ਹਰ ਕੀਤੇ ਕਿੱਥੋਂ ਜਿਹੜਾ ਇਹਨਾਂ ਦਾ ਪ੍ਰਿੰਸ ਵਰਮਾ ਸੀ ਨਾ ਜੀ ਇਹ ਉਹਦੇ ਦੋਸਤ ਸੀਗੇ ਜਾਣਕਾਰ ਸੀਗੇ ਸੋ ਹਾਂ ਜੀ ਇਹੀ ਸੀ ਕੰਮ ਕਰਦਾ ਸੀ ਪ੍ਰਿੰਸ ਸਰ ਅਜੀਲੀ ਮਨ ਜਿਹੜਾ ਸੀਗਾ ਇਹਨਾਂ ਕੋਲ ਕਾਫੀ ਚਿਰ ਪਹਿਲਾਂ ਕੰਮ ਕਰਦਾ ਸੀਗਾ 6 ਮਹੀਨੇ ਪਹਿਲਾਂ ਪਰ ਉੱਥੋਂ ਨਿਕਲ ਗਿਆ ਸੀਗਾ ਹੁਣ ਬਸ ਕੰਮ ਕਰ ਚੁੱਕਿਆ ਸੀ ਕੰਮ ਕਰਦਾ ਸੀਗਾ ਇਹਨਾਂ ਦੇ ਕੋਲ ਸੀਗਾ ਬਟ ਇਹਨਾਂ ਜਿਹੜਾ ਸਾਰੀ ਪਲੈਨਿੰਗ ਜਿਹੜੀ ਸੀਗੀ ਇਹਨਾਂ ਦੇ ਡਰਾਈਵਰ ਤੋਂ ਇਹ ਸਭ ਨਸ਼ੇ ਦੇ ਵੀ ਆਦੀ ਹੈ ਹਜੇ ਤੱਕ ਤਾਂ ਐਸੀ ਗੱਲ ਖਾਈ ਨਹੀਂ ਬਟ ਜੂਰੀ ਇਨਵੈਸਟੀਗੇਸ਼ਨ ਹੋਏਗੀ ਤਾਂ ਫਿਰ ਦੱਸਾਂਗੇ। ਪ੍ਰਿੰਸ ਤੇ ਪਹਿਲਾਂ ਵੀ ਕੋਈ ਉਪਰਚਾ ਦਰਜ ਹੈ ਜੀ ਪਹਿਲਾਂ? ਹਜੇ ਤੱਕ ਨਹੀਂ ਹੈਗੇ ਜੀ। ਸਰ ਜਿਹੜੇ 4 ਨੌਜਵਾਨ ਤੁਸੀਂ ਕਹਿ ਰਹੇ ਹੋ ਇਹਨਾਂ ਦਾ ਕੀ ਨਾਮ ਹੈ ਕਿੱਥੇ ਦੇ ਰਹਿਣ ਵਾਲੇ ਆ ਇਹ ਤੇ ਕਿੰਨੇ ਦੇ ਦੇਖੋ ਮੈਂ ਸਾਰੇ ਜਿਹੇ ਹਜੇ ਕੁਛ ਵੀ ਜਿਆ ਕਯੂਜ਼ ਜਿਹੜੇ ਫੜਨ ਵਾਲੇ ਹੈਗੇ ਨੇ ਸੋ ਉਹਨਾਂ ਦੇ ਮੈਂ ਨਾਮ ਇਸ ਤਰ੍ਹਾਂ ਕਿ ਨਾ ਹਜੇ ਡਿਸਕਲੋਜ਼ ਨਹੀਂ ਕਰ ਸਕਦਾ ਜਿੰਨੇ ਕਿ ਮੇਰੇ ਕੋਲ ਇਨਫੋਰਮੇਸ਼ਨ ਆਈ ਹੈ ਉਹ ਮੈਂ ਤੁਹਾਨੂੰ ਜ਼ਰੂਰ ਪਰ ਇੱਕ ਅੱਧੇ ਦਿਨ ਦੇ ਵਿੱਚ ਬਾਕੀ ਫੜ ਕੇ ਜ਼ਰੂਰ ਤੁਹਾਨੂੰ ਦੱਸਾਂਗੀ।